ਹਲਕਾ ਫਤਿਹਗੜ੍ਹ ਸਾਹਿਬ ਦੇ ਸਾਬਕਾ ਵਿਧਾਇਕ ਦਿਦਾਰ ਸਿੰਘ ਭੱਟੀ ਦੇ ਵੱਲੋਂ ਬਾਬਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਧਾਨ ਅਮਰਿੰਦਰ ਸਿੰਘ ਲਿਬੜਾ ਦੀ ਸਰਪ੍ਰਸਤੀ ਹੇਠ ਕਰਵਾਈ ਜਾ ਰਹੀ ਚੌਥੀ ਫਤਿਹਗੜ੍ਹ ਸਾਹਿਬ ਫੁੱਟਬਾਲ ਬੇਬੀ ਲੀਗ ਦੇ ਦੂਜੇ ਹਫ਼ਤੇ ਦੀ ਸ਼ੁਰੂਆਤ ਕਰਵਾਈ ਗਈ। ਇਸ ਮੌਕੇ ਤੇ ਹਲਕਾ ਫਤਿਹਗੜ੍ਹ ਸਾਹਿਬ ਦੇ ਸਾਬਕਾ ਵਿਧਾਇਕ ਦਿਦਾਰ ਸਿੰਘ ਭੱਟੀ ਦੇ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਕੇ ਆਸ਼ੀਰਵਾਦ ਵੀ ਦਿੱਤਾ ਗਿਆ ਤੇ ਨਾਲ ਹੀ ਨਾਲ ਚੌਥੀ ਫਤਿਹਗੜ੍ਹ ਸਾਹਿਬ ਫੁੱਟਬਾਲ ਬੇਬੀ ਲੀਗ ਕਰਵਾਉਣ ਵਾਲੇ ਪ੍ਰਬੰਧਕਾਂ ਦੇ ਉੱਦਮ ਦੀ ਸ਼ਲਾਘਾ ਵੀ ਕੀਤੀ ਗਈ। ਇਸ ਮੌਕੇ ਤੇ ਸਤਵੀਰ ਸਿੰਘ ਕੋਚ ਨੇ ਦੱਸਿਆ ਕਿ ਇਸ ਲੀਗ ਦੇ ਵਿੱਚ ਪੰਜਾਬ, ਹਰਿਆਣਾ ਸਣੇ ਚੰਡੀਗੜ੍ਹ ਦੇ ਸੱਤ ਤੋਂ ਚੌਦਾਂ ਸਾਲ ਤੱਕ ਦੇ ਤਿੰਨ ਸੌ ਦੇ ਕਰੀਬ ਖਿਡਾਰੀਆਂ ਨੇ ਹਿੱਸਾ ਲਿਆ, ਜਿਸ ਵਿੱਚ ਦੂਜੇ ਹਫ਼ਤੇ ਦੌਰਾਨ ਅੰਡਰ ਅੰਡਰ ਚੌਦਾਂ, ਗਿਆਰਾਂ ਅਤੇ ਤੇਰਾਂ ਦੇ ਕੁੱਲ ਛੱਬੀ ਮੈਚ ਕਰਵਾਏ ਗਏ ਨੇ।
ਅੱਜ ਫੋਰਥ ਫਤਿਹਗੜ੍ਹ ਸਾਹਿਬ ਬੇਬੀ ਲੀਗ ਦਾ ਅੱਜ ਦੂਜਾ ਦਿਨ ਹੈ। ਦੂਜਾ ਦਿਨ ਮੀਨਜ਼ ਹਰ ਸੰਡੇ ਮੈਚ ਕਰਵਾਏ ਜਾਂਦੇ ਆ। ਜੋ ਇਹ ਬੇਬੀ ਲੀਗ ਹੈ, ਸੱਤ ਹਫ਼ਤੇ ਇਸ ਦੇ ਮੈਚ ਚੱਲਣਗੇ, ਜਿਸ ਦੇ ਵਿੱਚ ਸੱਤ ਸਾਲ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚੇ ਭਾਗ ਲੈ ਰਹੇ ਹਨ, ਪੰਜਾਬ, ਹਰਿਆਣਾ, ਚੰਡੀਗੜ੍ਹ। ਇਹ ਪਹਿਲੀ ਮਤਲਬ ਬੱਚਿਆਂ ਵਾਲੀ ਲੀਗ ਹੈ ਜੋ ਪੰਜਾਬ ਦੇ ਵਿੱਚ ਅਸੀਂ ਕਰਾ ਰਹੇ ਹਾਂ, ਜਿਸ ਦੇ ਵਿੱਚ ਸੱਤ ਸਾਲ ਤੇ ਨੌਂ ਸਾਲ ਤੇ ਗਿਆਰਾਂ ਸਾਲ ਦੇ ਬੱਚੇ ਖੇਡ ਰਹੇ ਹਨ। ਹੋਰ ਮਤਲਬ ਜ਼ਿਲ੍ਹਿਆਂ ਦੇ ਵਿੱਚ ਮਤਲਬ ਬਾਰਾਂ ਤੇ ਅੰਡਰ ਚੌਦਾਂ ਤੇ ਬਾਰਾਂ ਵਾਲੇ ਹੁੰਦੇ ਆ। ਅਸੀਂ ਸੱਤ ਸਾਲ ਗਰਾਸ ਰੂਟ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨ ਲਈ, ਜਿਸ ਦੇ ਵਿੱਚ ਸਹੀ ਉਮਰ ਦੇ ਬੱਚੇ ਖੇਡਣ, ਬੱਚਿਆਂ ਨੂੰ ਹਰ ਇੱਕ ਬੱਚੇ ਨੂੰ ਅਸੀਂ ਪ੍ਰਾਈਜ਼ ਦੇ ਰਹੇ ਹਾਂ ਤੇ ਲਾਸਟ ਦੇ ਵਿੱਚ ਹਰ ਇੱਕ ਬੱਚੇ ਨੂੰ ਹੀ ਮਤਲਬ ਚਾਹੇ ਕੋਈ ਪਹਿਲੇ ਤੇ ਆ, ਚਾਹੇ ਕੋਈ ਪੰਦਰ੍ਹਵੇਂ ਨੰਬਰ ਤੇ ਆ, ਹਰ ਇੱਕ ਬੱਚੇ ਨੂੰ ਇਹ ਪ੍ਰਾਈਜ਼ ਦਿੱਤਾ ਜਾਵੇਗਾ।
ਟੂਰਨਾਮੈਂਟ ਸ੍ਰੀ ਬਾਬਾ ਕਿਰਪਾਲ ਕਿਰਪਾਲ ਸਿੰਘ ਲੇਵੜਾ ਜੀ ਕਲੱਬ ਟੂਰਨਾਮੈਂਟ ਕਰਵਾ ਰਹੇ ਨੇ, ਜਿਸ ਵਿੱਚ ਤਿੰਨ ਸੌ ਤੋਂ ਚਾਰ ਸੌ ਬੱਚਾ ਭਾਗ ਲੈ ਰਿਹਾ ਹੈ ਤੇ ਇਹ ਟੂਰਨਾਮੈਂਟ ਸੱਤ ਸੰਡੇ ਨੂੰ ਚੱਲਣਾ, ਸੈਵਨ ਸੰਡੇ, ਤੇ ਤਿੰਨ ਸਟੇਟਾਂ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਆਏ ਨੇ ਤੇ
ਕਿਰਪਾਲ ਸਿੰਘ ਭਾਗ ਤਿੰਨ ਸਟੇਟਾਂ
ਕਿੰਨੇ ਕੁ ਖਿਡਾਰੀ ਭਾਗ ਲੈ ਰਹੇ ਨੇ ਇਹਦੇ ਵਿੱਚ?
ਚਾਰ ਸੌ ਦੇ ਕਰੀਬ ਬੱਚਾ ਹੈ ਉਰੇ। ਸਾਡਾ ਇਹੀ ਆ ਵੀ ਬੱਚਿਆਂ ਨੂੰ ਨਸ਼ਾ ਤੋਂ ਬਚਾਇਆ ਜਾ ਸਕੇ ਤੇ ਚੰਗਾ ਹੈਲਥ ਇਹਨਾਂ ਦੀ ਚੰਗੀ ਰਹੇ ਤੇ ਜਿਹੜਾ ਸਾਡਾ ਦੇਸ਼ ਦਾ ਭਵਿੱਖ ਤੇ ਬੱਚਿਆਂ ਦੇ ਕੀ ਹੁੰਦਾ, ਜੋ ਟੂਰਨਾਮੈਂਟ ਕਰਾ ਰਹੇ ਨੇ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਇਸ ਮੌਕੇ ਜਿੱਥੇ ਖਿਡਾਰੀਆਂ ਦਾ ਸਨਮਾਨ ਵੀ ਕੀਤਾ ਗਿਆ, ਤਾਂ ਉੱਥੇ ਹੀ ਪ੍ਰਧਾਨ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਕਰਮਜੀਤ ਬੱਬੂ ਅਤੇ ਸੁਖਵਿੰਦਰ ਸਿੰਘ ਆਰਮੀ ਬਹਾਦਰਗੜ੍ਹ ਨੂੰ ਸਾਬਕਾ ਵਿਧਾਇਕ ਦਿਦਾਰ ਸਿੰਘ ਭੱਟੀ ਵੱਲੋਂ ਵਿਸ਼ੇਸ਼ ਸਨਮਾਨ ਦਿੱਤਾ ਗਿਆ ਅਤੇ ਨਾਲ ਹੀ ਮੈਂਬਰਾਂ ਵੱਲੋਂ ਪ੍ਰੋਫੈਸਰ ਨਵਦੀਪ ਕੌਰ ਦਾ ਵੀ ਵਿਸ਼ੇਸ਼ ਸਨਮਾਨ ਕੀਤਾ ਗਿਆ। jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।